ਇਹ ਕਿਹੜੀ ਤੁਰੀ ਜਾਂਦੀ ਆ ਬਈ? ਇਹ ਤਾਂ ਅਗਲੇ ਪੜੋਸੀਆਂ ਦੀ ਤਾਂ ਨੀ ਕੋਈ ਲੱਗਦੀ। ਕੋਈ ਨੂੰਹ ਧੀ ਧਿਆਣੀ।
ਆ ਬੈਠੇ ਨੇ ਸਰ ਜੀ।
ਅੱਛਾ, ਅੱਛਾ, ਅੱਛਾ। ਇਹ ਤਾਂ ਕਾਲੀਆਂ ਐਨਕਾਂ ਲਾ ਕੇ ਅੰਗਰੇਜ਼ੀ ਵਾਲੀ ਆ।
ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਬੀਬੀ, ਸਤਿ ਸ੍ਰੀ ਅਕਾਲ। ਇੱਥੇ ਨਾਲੇ ਤੈਨੂੰ ਕਿਹਾ ਤਾਂ ਦੁਪਹਿਰ ਨੂੰ ਨਹੀਂ ਆਉਣਾ ਹੈਗਾ।
ਸਰ ਜੀ, ਫਿਰ ਸ਼ਾਮ ਨੂੰ ਔਖਾ ਹੋ ਜਾਂਦਾ ਜੀ।
ਨਾਲੇ ਆ ਬਹੁਤੀਆਂ ਐਨਕਾਂ ਉਨਕਾਂ ਜੀਆਂ ਨਾ ਲਾ ਕੇ ਆਇਆ ਕਰ ਇੱਥੇ।
ਓਹੋ ਸਰ ਜੀ, ਇਹ ਤਾਂ ਮੈਨੂੰ ਧੁੱਪ ਲੱਗਦੀ ਸੀ ਜੀ, ਮੈਂ ਤਾਂ ਲਾ ਲਈ।
ਤੂੰ ਦੁਪਹਿਰ ਨੂੰ ਕਿਉਂ ਆਈ ਆ ਫੇਰ ਅੱਜ?
ਸਰ ਜੀ, ਫਿਰ ਆਥਣੇ ਤਾਂ ਔਖਾ ਹੋ ਜਾਂਦਾ ਜੀ।
ਆਥਣੇ ਔਖਾ ਹੁੰਦਾ, ਆਪਾਂ ਨੂੰ ਨਹੀਂ ਪਤਾ ਵੀ ਤੂੰ ਆਪਣਾ ਘਰੇ ਰਿਹਾ ਕਰ, ਨਾਲੇ ਐਨਕਾਂ ਉਨਕਾਂ ਜੀਆਂ ਨਾ ਲਾ ਕੇ ਆਇਆ ਕਰ ਬਹੁਤੀਆਂ।
ਕੋਈ ਨਾ ਜੀ, ਤਾਰ
ਕਿਹਾ ਦੁਪਹਿਰ ਨੂੰ ਨਾ ਆਇਆ ਕਰ, ਨਾ ਤੈਨੂੰ ਧੁੱਪ ਲੱਗੇਗੀ, ਨਾ ਤੈਨੂੰ ਐਨਕ ਲਾਉਣ ਕੀ ਲੋੜ ਪਵੇਗੀ।
ਸਰ ਜੀ, ਇਹ ਤਾਂ ਮੈਂ ਤਾਰ ਦਿੰਨੀ ਆ।
ਹਾਂ, ਆਪਣੇ ਉੱਥੇ ਸਨੌਰੀ ਰਿਹਾ ਕਰ, ਉੱਥੇ ਹੀ ਪੜ੍ਹਾਉਣ ਆ ਜਾਊਂਗਾ ਮੈਂ।
ਕੋਈ ਨਾ ਸਰ ਜੀ, ਹੁਣ ਤਾਂ ਸਿਖਾ ਦਿਓ ਜੀ ਮੈਨੂੰ।
ਸਿਖਾ ਦਿਓ ਜੀ।
ਪਾਣੀ ਲਾ ਲਿਆ ਸਰ ਜੀ?
ਹੋਰ ਮੈਂ ਪਾਣੀ ਲਾ ਦਿਆ, ਲਾਈਟ ਹੁਣੀ ਗਈ ਆ। ਮੈਂ ਆਉਣ ਲੱਗਾ ਸੀ ਬਸ ਘਰ ਹੁਣ।
ਅੱਛਾ ਜੀ।
ਤੈਨੂੰ ਕਿਹਾ ਤਾਂ ਹੈਗਾ ਤੇ ਘਰੇ ਹੀ ਲਾਵਾਂਗੇ ਕਲਾਸ।
ਫਿਰ ਸਰ ਜੀ, ਹੁਣ ਤਾਂ ਉਰੀ ਸਿਖਾ ਦਿਓ।
ਹੁਣ ਆ ਗਈ ਤਾਂ ਹੁਣ ਤਾਂ ਫਿਰ ਸਿੱਖੋ ਹੀ ਲੈ, ਹੁਣ ਕੀ ਆ।
ਜਿਹੜੀਆਂ ਤੁਸੀਂ ਦੇਖੋ ਜੀ ਉਦੋਂ ਮੈਨੂੰ ਚੀਜ਼ਾਂ ਲਿਖਾਈਆਂ, ਉਹ ਤਾਂ ਮੈਂਨੇ ਰੱਟੇ ਲਾ ਲਈ ਜੀ।
ਹਾਂ ਹਾਂ। ਕਿਹੜੀ ਕਿਹੜੀ ਲਿਖਾਈ ਤੀਗੀ?
How dear ਵਾਲੀ ਜੀ।
How dear ਕਿਹੜੀ?
ਸਪੀਕਿੰਗ ਵਾਲੀ ਜੀ।
ਹਾਂ।
ਉਹ ਤਾਂ ਸਰ, ਉਹਨੂੰ ਤਾਂ ਛੱਡ ਦੋ ਜੀ, ਉਹ ਤਾਂ ਹੋ ਗਈ। ਬਾਕੀ ਦੂਜੀ ਗੱਲ ਜੀ, ਬੰਤ ਨਾਲ ਹਲੇ ਮੇਰੀ ਗੱਲ ਨਹੀਂ ਹੋਈ, ਹਨਾ?
ਅੱਛਾ।
ਉਹਨੇ ਹਲੇ ਮੈਨੂੰ ਦੱਸਿਆ ਨਹੀਂ ਆ ਕੇ ਵੀ ਉਹ ਕਿੰਨੇ ਕਿਲੋਮੀਟਰ ਤੁਰ ਕੇ ਆਇਆ। ਬਾਕੀ ਤੁਸੀਂ ਇਹ ਗੱਲਾਂ ਛੱਡੋ ਜੀ ਪਰੇ, ਉਹ ਤਾਂ ਜਦ ਆਏਗਾ ਮੈਂ ਉਹਦੇ ਨਾਲ ਗੱਲ ਕਰ ਲੂੰ। ਤੁਸੀਂ ਮੈਨੂੰ ਕੋਈ ਨਵੀਂ ਚੀਜ਼ ਸਿਖਾ ਦਿਓ। ਮੈਂ ਹੁਣ ਜਿਵੇਂ ਕਹਿ ਰਹੀ ਸੀ, ਮੈਨੂੰ ਕੋਈ ਬੰਦਾ ਮਿਲਿਆ।
ਹਾਂ।
ਤੇ ਮੈਂਨੇ ਉਸਨੂੰ ਪੁੱਛਣਾ ਜੀ ਵੀ ਤੇਰਾ ਕੀ ਹਾਲ ਆ।
ਅੱਛਾ।
ਫਿਰ ਉਹਨੂੰ ਮੈਂ ਅੰਗਰੇਜ਼ੀ 'ਚ ਕਿਵੇਂ ਪੁੱਛਾਂ?
ਜੇ ਬੀਬੀ ਤੂੰ ਇਸ ਹਿਸਾਬ ਦੀ ਅੰਗਰੇਜ਼ੀ ਸਿੱਖਦੀ ਰਹੀ, ਮੈਨੂੰ ਲੱਗਦਾ ਅੱਗੇ ਅੱਗੇ ਸਿੱਖੀ ਜਾਏਂਗੀ, ਪਿੱਛੇ ਪਿੱਛੇ ਖਤਮ ਹੋਈ ਜਾ ਰਿਹਾ ਕੰਮ। ਤੇਰੇ ਮਗਜ਼ ਵਿੱਚ ਤਾਂ ਕੁਛ ਪੈਂਦਾ ਨਹੀਂ ਹੈਗਾ। ਇੱਕ ਲਾਈਨ ਪਹਿਲਾਂ ਸਿਖਾਈ ਤੀ ਡੇਅਰ ਵਾਲੀ, ਉਹ ਵੀ ਤੂੰ ਸਾਰੀ ਗਲਤ ਬੋਲਦੀ ਆ। ਤਿੰਨ ਕਲਾਸਾਂ ਤੇਰੀਆਂ ਉਹਦੇ ਤੇ ਚਲੀਆਂ ਗਈਆਂ ਇੱਕ ਲਾਈਨ ਤੇ। ਹੁਣ ਇਸ ਤੋਂ ਬਾਅਦ ਫਿਰ ਤੈਨੂੰ ਫੇਰ ਸਿਖਾਈ ਤੀਗੀ ਇੱਕ, ਉਹ ਨਹੀਂ ਤੂੰ ਸਿੱਖੀ। ਫਿਰ ਤੇਰਾ ਦਿਮਾਗ ਦੇਖਣ ਵਾਸਤੇ ਇੱਕ ਮੈਨੇ ਬੰਤ ਵਾਲੀ ਉਹ ਪਾਈ ਤੀਗੀ, ਤੂੰ ਕਹਿੰਦੀ ਆ ਕਦੇ ਬੰਤ ਹੀ ਨਹੀਂ ਆਇਆ। ਜਦ ਮੈਂ ਕਿਹਾ ਕਿ ਵੀ ਤੂੰ ਕਰੈਕਟਰ ਹੈ ਨਹੀਂ, ਅਸਲੀ ਕਰੈਕਟਰ ਥੋੜਾ, ਤੂੰ ਨਕਲੀ ਪਾਣਾ ਤੀਗਾ। ਚੱਲ ਜਿਵੇਂ ਤੂੰ ਚੱਲਦੀ ਆ ਉਵੇਂ ਚੱਲ ਫਿਰ।
ਸਰ ਜੀ,
ਮੈਂ ਤਾਂ ਫੀਸ ਤੱਕ ਮਤ ਬੁਲਾ। ਹਾਂ।
ਮੈਨੂੰ ਐਂ ਦੱਸੋ ਜੀ।
ਹਾਂ।
ਵੀ ਜਿਵੇਂ ਹੁਣ ਕੋਈ ਬੰਦਾ ਮਿਲ ਗਿਆ ਮੈਨੂੰ, ਹੁਣ ਆਂਦੇ ਜਾਂਦੇ ਰਸਤੇ 'ਚ ਖਾਸੇ ਬੰਦੇ ਮਿਲੇ ਜੀ।
ਹਾਂ।
ਇੱਕ ਤਾਂ ਮੈਨੂੰ ਉਹਨਾਂ ਨੇ ਪੁੱਛਿਆ, "ਕੀ ਹਾਲ ਆ ਭਾਈ ਤੇਰਾ?"
ਹਾਂ।
ਨੇ ਮੈਨੂੰ ਕਿਹਾ, ਕਹਿੰਦੇ ਵੀ ਤੂੰ ਕਿੱਥੇ ਜਾ ਰਹੀ ਆ?
ਹਾਂ।
ਕਈਆਂ ਨੇ ਮੈਨੂੰ ਪੁੱਛਿਆ, ਕਹਿੰਦੇ ਤੇਰਾ ਕੀ ਹਾਲ ਆ?
ਹਾਂ।
ਮੈਂ ਕਿਹਾ ਠੀਕ ਆ। ਮੈਂ ਤੁਹਾਡਾ ਨਾਮ ਲੈਤਾ, ਮੈਂ ਕਿਹਾ ਮੈਂ ਤਾਂ ਸੱਤੇ ਸਰ ਕੋਲ ਨਾ ਅੰਗਰੇਜ਼ੀ ਸਿੱਖਣ ਜਾ ਰਹੀ ਆ।
ਅੱਛਾ।
ਕਹਿੰਦੇ ਅੱਛਾ ਅੱਛਾ, ਬੜਾ ਵਧੀਆ ਮਾਸਟਰ ਆ ਕਹਿੰਦੇ ਉਹ ਤਾਂ।
ਅੱਛਾ, ਹਾਂ, ਉਹਨਾਂ ਦੇ ਬੱਚੇ ਹੀ ਪੜ੍ਹਦੇ ਆ ਨਾ ਮੇਰੇ ਕੋਲ।
ਤੁਹਾਡੀ ਤਾਂ ਸਰ ਬੜੀ ਚੜ੍ਹਾਈ ਆ ਜੀ ਪਿੰਡ 'ਚ।
ਅੱਛਾ।
ਹਾਂਜੀ, ਤੇ ਮੈਂਨੇ ਕਿਹਾ ਹਾਂ, ਮੈਂ ਕਿਹਾ ਮੇਰੇ ਸਰ ਜੀ ਨੇ ਉਹ। ਤੇ ਫਿਰ ਮੈਂਨੇ ਕਿਹਾ, ਮੈਂ ਕਿਹਾ ਵੀ ਜਿਹੜੇ ਸਾਰੇ ਇਹ ਗੱਲ ਪੁੱਛਦੇ ਆ ਹਨਾ, ਵੀ ਤੇਰਾ ਕੀ ਹਾਲ ਆ, ਤੂੰ ਕਿੱਥੇ ਚੱਲੀ ਆ?
ਹਾਂ, ਹਾਂ।
ਮੈਂ ਕਿਹਾ ਅੱਜ ਸਰ ਜੀ ਤੋਂ ਜਾ ਕੇ ਇਹੀ ਅੰਗਰੇਜ਼ੀ ਸਿੱਖ ਕੇ ਆਉਂਗੀ ਮੈਂ।
ਅੱਛਾ, ਠੀਕ ਆ, ਠੀਕ ਆ। ਤੂੰ ਐ ਖਿਆਲ ਰੱਖਿਆ ਕਰ ਅੱਗੇ ਨੂੰ ਵੀ ਜ਼ਿਆਦਾ ਗੱਲਬਾਤ ਤੂੰ ਕਿਹੜੀ ਕਰਦੀ ਆ, ਬਸ ਉਹਦੀ ਹੀ ਅੰਗਰੇਜ਼ੀ ਆਪਾਂ ਸਿਖਾ ਦਿਆ ਕਰਾਂਗੇ। ਸਿੱਧਾ ਜਿਹਾ ਸਿਸਟਮ ਲੱਭਦੇ ਆ ਤੇਰੇ ਵਾਸਤੇ।
ਮੈਂ ਸਰ ਇਹੀ ਫਿਰ ਲੱਭਿਆ ਜੀ, ਮੈਂ ਕਿਹਾ ਫਾਲਤੂ ਗੱਲਾਂ ਸਿੱਖਣ ਦਾ ਤਾਂ ਕੋਈ ਮਤਲਬ ਹੀ ਨਹੀਂ।
ਨਾ ਨਾ ਨਾ, ਫਾਲਤੂ ਦਾ ਕੀ ਫਾਇਦਾ?
ਹਨਾ?
ਤੂੰ ਕਿਹੜਾ ਉੱਥੇ ਕਰ ਡਿਗਰੀ ਕਰਨੀ ਆ, ਉੱਥੇ ਕੋਈ ਕੋਰਸ ਕਰਨਾ, ਡਿਪਲੋਮਾ ਕੋਈ।
ਬਸ ਤੁਸੀਂ ਮੈਨੂੰ ਇਹ ਸਿਖਾ ਦਿਓ ਵੀ ਮੈਂ ਹਾਲ ਕਿਵੇਂ ਪੁੱਛਾਂ ਵੀ ਤੁਹਾਡਾ ਕੀ ਹਾਲ ਚਾਲ ਆ, ਤੇ ਦੂਜਾ ਵੀ ਤੂੰ ਕਿੱਥੇ ਜਾ ਰਿਹਾ ਜਾਂ ਤੂੰ ਕਿੱਥੇ ਜਾ ਰਹੀ ਆ।
ਪਹਿਲਾਂ ਇੱਕ ਲਾਈਨ ਦੱਸ ਕਿਹੜੀ ਤਾਂ ਦੱਸਾਂ।
ਹਾਏ ਸਰ ਜੀ, ਭਰਿੰਡ ਲੜ ਗਈ।
ਭਰਿੰਡ ਭਰੁੰਡ ਨਹੀਂ, ਇਹ ਤਾਂ ਦੂਜੀਆਂ ਮੱਖੀਆਂ, ਦੇਸੀ ਦੇਸੀ।
ਅੱਛਾ ਜੀ।
ਹਾਂ।
ਹਾਂ, ਪਹਿਲਾਂ ਮੈਨੂੰ ਇਹ ਸਿਖਾ ਦਿਓ ਜੀ ਵੀ ਤੇਰਾ ਕੀ ਹਾਲ ਚਾਲ ਆ।
ਤੇਰਾ ਕੀ ਹਾਲ ਚਾਲ ਆ?
ਬਾਈ ਤੇਰਾ ਕੀ ਹਾਲ ਚਾਲ ਆ, ਜਿਵੇਂ ਆਪਾਂ ਪੁੱਛਦੇ ਆ ਉਹ ਵਾਲੀ ਚੀਜ਼ ਸਿਖਾ ਦਿਓ।
ਆਪਾਂ ਅੰਗਰੇਜ਼ੀ ਮੈਂ ਇਹ ਪੁੱਛਿਆ ਕਰਦੇ ਆ, ਤੁਸੀਂ ਕਿਵੇਂ ਹੋ? ਹਾਲ ਚਾਲ ਨਹੀਂ ਆਂਦਾ ਅੰਗਰੇਜ਼ੀ।
ਅੱਛਾ ਜੀ, ਤੁਸੀਂ ਕਿਵੇਂ ਹੋ?
ਤੁਸੀਂ ਕਿਵੇਂ ਹੋ, ਕਿਵੇਂ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਕਿਵੇਂ ਹੋ, ਕੀ ਹਾਲ ਚਾਲ।
ਠੀਕ ਆ ਜੀ।
ਇਸ ਦਾ ਆਪਾਂ ਅੰਗਰੇਜ਼ੀ ਮਤਲਬ ਦੱਸਾਂਗੇ, How are you? ਬੋਲ, how are you?
How are You. Sir ਜੀ, ਇਹ ਹਾਊ ਤਾਂ ਪਹਿਲਾਂ ਵਾਲਾ ਆ ਗਿਆ।
ਫਿਰ ਹਾਊ ਦਾ ਮਤਲਬ ਤੱਕ ਇਹ ਇੱਕ ਲਾਈਨ 'ਚ, ਇਹ ਤਾਂ ਬਹੁਤ ਸਾਰੀਆਂ ਲਾਈਨਾਂ 'ਚ ਵਰਤਿਆ ਜਾਊਗਾ।
How are you?
ਹਾਂ, how
are you?
ਹਾਂ।
How are you?
ਹਾਂ, ਹਾਊ ਦਾ ਮਤਲਬ ਹੈਗਾ ਕਿਵੇਂ।
ਕਿਵੇਂ।
ਜਿੱਥੇ ਵੀ ਤੈਨੇ ਕਿਵੇਂ ਵਾਲੀ ਲਾਈਨ ਆਊਗੀ, ਉੱਥੇ ਉੱਥੇ ਤੈਨੇ ਹਾਊ ਲੱਗੇਗਾ ਹੀ ਲੱਗੇਗਾ।
ਜਿੱਥੇ ਵੀ ਕੋਈ ਕਿਵੇਂ ਵਾਲੀ ਗੱਲ ਆ, ਉੱਥੇ ਹਾਊ ਲਾ ਦਾਂ ਬਸ।
ਹਾਂ, ਜਿਵੇਂ ਇਹ ਕੰਮ ਕਿਵੇਂ ਹੋਇਆ।
ਜਿਵੇਂ ਮੈਂ ਹੁਣ ਤੁਹਾਨੂੰ ਪੁੱਛਣਾ ਜੀ, ਇਹ ਕੰਮ ਕਿਵੇਂ ਹੋਇਆ?
ਇਸ 'ਚ ਵੀ ਹਾਊ ਲੱਗੇਗਾ।
How.
How did, how did
How did
became become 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 this work.
became become This work.
ਹਾਂ।
How did become This work.
did become this work.
ਠੀਕ ਆ ਸਰ ਜੀ। ਸਰ ਜੀ, ਇਹ ਸਿਖਾਓ ਪਹਿਲਾਂ, ਇਹ ਮੈਨੂੰ ਲਿਖ ਕੇ ਦਿਓ ਜੀ।
ਹਾਂ।
ਆਹ ਵਾਲਾ, ਹਾਊ ਵਾਲਾ।
ਹਾਊ ਵਾਲਾ ਵੀ ਜਿਹੜਾ ਹਾਲ
ਕਿਵੇਂ ਹੋ ਤੁਸੀਂ, ਕਿਵੇਂ ਹੋ ਤੁਸੀਂ?
ਹਾਂ।
ਉਰੇ ਲਿਖ ਦਿਓ ਜੀ।
ਤੈਨੂੰ ਅੰਗਰੇਜ਼ੀ ਲਿਖਣੀ ਨਹੀਂ ਆਂਦੀ?
ਥੋੜੀ ਥੋੜੀ ਆਂਦੀ ਹੈ ਜੀ।
ਚੱਲ ਤੂੰ ਗਲਤ ਲਿਖੇਂਗੀ ਫਿਰ, ਰਹਿਣ ਦੇ, ਮੈਂ ਹੀ ਲਿਖਦਾ।
ਮੇਰੇ ਤਾਂ ਜੀ ਅੱਖਰ ਇੱਧਰ ਉੱਧਰ ਹੋ ਜਾਂਦੇ ਆ।
ਬਸ ਅੱਖਰ ਇੱਧਰ ਹੋ ਗਿਆ, ਗੱਲ ਇੱਧਰ ਹੋ ਗਈ, ਗੱਲ ਇੱਧਰ ਹੋਈ, ਬਹੁਤ ਕੁਛ ਹੋ ਗਿਆ।
How
are
you.
ਤਿੰਨ ਅੱਖਰ ਆ ਲੈ, ਹੁਣ ਤੈਨੂੰ ਦੇਖ ਹੋਰ ਸ਼ਾਰਟ ਕਰਤੀ ਮੈਨੇ।
How ਤਾਂ ਸਰ ਪਹਿਲੇ ਵਾਲਾ ਹੀ ਆ ਜੀ, ਇਹ ਤਾਂ ਮੈਨੂੰ ਯਾਦ ਆ।
ਦੋ ਅੱਖਰ ਯਾਦ ਕਰਨੇ ਆ।
Are you.
ਦੱਸ, ਮਿਲੇਗਾ ਕਿਤੇ ਇਹੋ ਜਿਹਾ ਸਰ ਜਿਹੜਾ ਦੋ ਅੱਖਰਾਂ 'ਚ ਅੰਗਰੇਜ਼ੀ ਸਿਖਾਉਂਦਾ ਹੋਵੇ?
ਸਰ ਜੀ, ਤਾਂ ਹੀ ਤਾਂ ਫਿਰ ਸਾਰੇ ਪਿੰਡ 'ਚ ਤੁਹਾਡੀ ਚੜ੍ਹਾਈ ਆ ਜੀ।
ਹਾਂ, ਉਹ ਪਰਲੇ ਪਿੰਡ ਦੇ।
ਇੱਕ ਮਿੰਟ ਸਰ ਜੀ, ਇੱਕ ਗੱਲ ਹੋਰ ਪੁੱਛਣੀ ਆ।
ਹਾਂ।
ਜਿਵੇਂ ਆਪਾਂ ਇਹ how are you?
ਹਾਂ।
ਇੱਕ ਤੁਸੀਂ ਮੈਨੂੰ ਪਹਿਲਾ ਅੱਖਰ ਸਿਖਾਇਆ ਸੀਗਾ ਜੀ, ਹੈਨਾ?
ਹਾਂ, ਹਾਂ, ਹਾਂ।
ਤੇ ਜਿਵੇਂ ਹੁਣ ਮੈਂ ਬੋਲਾਂ how are you, ਇਹ ਤੁਸੀਂ ਹਾਊ ਵਾਲੀ ਇੱਕ ਲਾਈਨ ਪਹਿਲਾਂ ਸਿਖਾਈ ਆ ਜੀ ਮੈਨੂੰ, ਹੈਨਾ?
ਕਿਹੜੀ ਸਿਖਾਈ?
ਓਹੋ, how dear.
How dare, how dare, ਹਾਂ।
ਹਾਂਜੀ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਇਹ ਜਿਹੜਾ how are you ਆ, ਇਹਦੇ ਪਿੱਛੇ ਮੈਂ ਸ਼ਟ ਅਪ ਲਾ ਸਕਦੀ ਹਾਂ ਜੀ?
ਸ਼ਟ ਅਪ? ਇਹਦੇ ਪਿੱਛੇ ਕੀ ਲੋੜ ਆ?
ਸਰ, ਤੁਸੀਂ ਪਹਿਲਾਂ ਜਿਹੜੀ how dear ਵਾਲੀ ਲਾਈਨ ਸਿਖਾਈ ਆ, ਉਸ ਵਿੱਚ ਵੀ ਸ਼ਟ ਅਪ ਲਵਾਇਆ ਤਾਂ।
ਉਹ ਨਹੀਂ, ਨਹੀਂ, ਉਹ ਤਾਂ ਕੋਈ ਹੋਰ ਚੀਜ਼ ਹੈ, ਇਹ ਕੋਈ ਹੋਰ ਚੀਜ਼ ਹੈ।
ਸਰ ਜੀ, ਇਹਦੇ ਪਿੱਛੇ ਸ਼ਟ ਅਪ ਕਿਉਂ ਨਹੀਂ ਲੱਗ ਸਕਦਾ?
ਇਹਦੇ ਪਿੱਛੇ ਕੀ ਲੋੜ ਆ ਸ਼ਟ ਅਪ ਦੀ?
ਸਰ, ਤੁਸੀਂ ਜਿਹੜੀ ਪਹਿਲਾਂ ਹਾਊ ਵਾਲੀ ਲਾਈਨ ਸਿਖਾਈ ਆ ਜੀ, ਉਹਦੇ ਪਿੱਛੇ ਸ਼ਟ ਅਪ ਲਾਇਆ ਸੀ।
ਹਾਂ। ਉਹ ਤਾਂ ਫਿਰ ਕੋਈ ਹੋਰ ਚੀਜ਼ ਹੈ, ਉਹ ਤਾਂ ਧਮਕਾਉਣਾ ਬੰਦੇ ਨੂੰ। ਇਹ ਤੂੰ ਹਾਲ ਚਾਲ ਪੁੱਛ ਰਹੀ ਆ, ਇਹਦੇ ਪਿੱਛੇ ਨਹੀਂ ਲੋੜ ਹੈਗੀ।
ਅੱਛਾ, ਇਹਦੇ ਪਿੱਛੇ ਨਹੀਂ ਲੱਗਦਾ ਜੀ?
ਨਾ, ਨਾ, ਇਹ ਤਾਂ ਸਾਰੇ ਤਿੰਨ ਅੱਖਰਾਂ ਦਾ ਵੀ ਕਬਾੜ ਕਰ ਦੂਗਾ ਜਿਹੜੇ ਤੈਨੂੰ ਸਿਖਾਏ ਆ।
How are you?
ਹਾਂ, ਇਹੋ ਜਿਹੇ ਐਕਸਪੈਰੀਮੈਂਟ ਨਹੀਂ ਕਰਨੇ ਹੈਗੇ।
ਅੱਛਾ, ਤੇ ਸਰ ਜੀ, ਦੂਜੀ ਲਾਈਨ?
ਦੂਜੀ ਲਾਈਨ ਦੱਸ ਕਿਹੜੀ?
ਉਹੀ ਜੀ ਵੀ ਤੁਸੀਂ ਕਿੱਥੇ ਜਾ ਰਹੇ ਹੋ?
ਤੁਸੀਂ ਕਿੱਥੇ ਜਾ ਰਹੇ ਹੋ?
ਹਾਂਜੀ।
ਵੇਅਰ।
ਸਰ, ਕਿਵੇਂ ਸਪੈਲਿੰਗ ਬੋਲਿਓ ਜੀ।
ਤੂੰ ਪਹਿਲਾਂ ਬੋਲਣਾ ਤਾਂ ਸਿੱਖ ਲੈ ਫਿਰ।
Where.
Where are you?
Where are you?
Going.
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 Going ਪਤਾ ਕੀ ਆ?
ਹਾਂਜੀ।
ਇਹ ਫਾਰਮ ਆ।
ਫਾਰਮ ਕਿਹੜਾ ਜੀ?
ਇਹ ਫਾਰਮ ਹੁੰਦਾ ਇੱਕ ਰੂਪ, ਰੂਪ, ਫਾਰਮ।
ਰੂਪ, ਫਾਰਮ।
ਫਾਰਮ।
ਅੰਗਰੇਜ਼ੀ ਖਾਸੀ ਔਖੀ ਆ ਸਰ ਜੀ।
ਉਹ ਨਹੀਂ, ਨਹੀਂ, ਔਖੀ ਕੋਈ ਨਹੀਂ ਹੈਗੀ। ਜੇ ਤੈਨੂੰ ਪੰਜਾਬੀ ਦੀ ਗ੍ਰਾਮਰ ਆ ਜੇ ਨਾ, ਫਿਰ ਤੂੰ ਅੰਗਰੇਜ਼ੀ ਦੀ ਵੀ ਸਿੱਖ ਜਾਏਂਗੀ।
ਅੱਛਾ ਜੀ।
ਪੰਜਾਬੀ ਦੀ ਗ੍ਰਾਮਰ ਨਹੀਂ ਪੜ੍ਹੀ?
ਗ੍ਰਾਮਰ ਸਰ, ਹੁਣ ਤਾਂ ਭੁੱਲ ਜੀਗੀ ਮੈਂ ਦੀ।
ਫਿਰ ਤਾਂ ਹੀ ਨਹੀਂ ਤੇਰੇ ਅਕਲ ਚ ਆ ਰਹੀ ਇਹ ਗੱਲ। ਇੱਕ ਤੈਨੂੰ ਮੈਥ ਵੀ ਘੱਟ ਆਂਦਾ ਮੈਨੂੰ ਲੱਗਦਾ, ਬਾਕੀ ਤੇਰੀ ਸਮਝ ਵੀ ਘੱਟ ਹੈ।
ਹਰ ਇੱਕ ਬੱਚੇ ਦੀ ਹੁੰਦੀ ਹੈ, ਕਈ ਬੱਚੇ ਐਸੇ ਆ ਮੇਰੇ ਕੋਲ, ਇੱਕ ਵਾਰੀ ਉਹਨਾਂ ਨੂੰ ਦੱਸਦੇ ਆ ਨਾ, ਸਾਰਾ ਹੱਲ ਕਰ ਦਿੰਦੇ ਆ ਆਪਣੇ ਆਪ ਹੀ। ਕੋਈ ਦਿਮਾਗ ਦੀ ਕੋਈ ਨਸ ਦਾ ਫਰਕ ਹੁੰਦਾ। ਹੁਣ ਮੈਨੂੰ ਤਾਂ ਤੇਰਾ ਹਿਸਾਬ ਕਿਤਾਬ ਪਤਾ ਨਹੀਂ ਲੱਗਦਾ ਹੈਗਾ। ਬਸ ਤੂੰ ਐਂ ਕਰ, ਸਿੱਧਾ ਸਿੱਧਾ ਚਲੀ ਚੱਲ ਜਿਵੇਂ ਚੱਲਦਾ।
ਹੁਣ ਦੱਸੋ ਸਰ ਜੀ ਉਹਨਾਂ ਦੇ ਸਪੈਲਿੰਗ ਜੀ, ਵੇਅਰ ਦੇ।
ਹਾਂ, W।
ਹਾਂਜੀ।
HE। RE। ਹਾਂ, ਇਹ ਬਣ ਗਿਆ ਵੇਅਰ।
ਠੀਕ ਆ ਨਾ ਜੀ?
ਹਾਂ।
ਵੇਅਰ।
ਆਰ ਤੇ ਆਰ।
ਆਰ ਸਰ ਕਿਵੇਂ? ARGH?
GH ਦਾ ਕੀ ਹੈ ਇੱਥੇ ਕੰਮ? ARE।
ARE।
ਹਾਂ, ਈ ਨਾਲ ਜਦ ਤੱਕ ਕੰਮ ਸਾਰੇ, ਦੋ ਅੱਖਰ ਕਾਹਨੂੰ ਲਾਣੇ ਆ ਫਾਲਤੂ?
ਆਰ।
ਹਾਂ, ਇਹ ਦੋ ਵਾਵਲ ਆ, ਵਿੱਚ ਆਰ ਹੈ ਇਹਦੇ। ਚੱਲ, ਹਾਂ, where are you
Where are Y U
YOU going?
Going.
ਹਾਂ,
ਗੋਇੰਗ ਠੀਕ ਆ ਸਰ ਜੀ? GO।
ਲੱਗ ਤਾਂ ਠੀਕ ਹੀ ਰਿਹਾ।
I।
ਬਾਕੀ ਤੇਰੀ ਅੰਗਰੇਜ਼ੀ ਵੀ ਘੱਟ ਹੀ ਸਮਝ ਆਉਂਦੀ ਆ, ਪਤਾ ਨਹੀਂ ਕੀ ਲਿਖਦੀ ਆ। ਗੋਇੰਗ, ਪਿੱਛੇ ਇਹਦੇ ਕੁਐਸਚਨ ਮਾਰਕ।
ਐਵੇਂ ਵਾਲਾ ਜੀ। ਕੜਛੀ।
ਹਾਂ, ਕੜਛੀ ਦੇ ਨੀਚੇ
ਆ ਬਿੰਦੀ ਲਾਤੀ ਜੀ।
ਆ ਬਿੰਦੀ ਆ ਕਾ ਬਿੰਦਾ, ਇਹ ਤਾਂ ਤੂੰ ਜ਼ੀਰੋ ਬਣਾ ਤੀ ਐਡੀ ਵੱਡੀ, ਐਡੀ ਥੋੜੀ ਲੱਗੇਗੀ ਇਹ।
ਫਿਰ ਸਰ ਜੀ ਦਿਖਦੀ ਘੱਟ ਆ ਜੀ।
ਉਹ ਚੱਲ ਤੇਰੀ ਮਤਲਬ ਨਿਗਾਹ ਵੀ ਕਮਜ਼ੋਰ ਹੀ ਲੱਗਦੀ ਆ ਮੈਨੂੰ।
ਨਹੀਂ ਸਰ ਜੀ, ਨਿਗਾਹ ਤਾਂ ਮੇਰੀ ਬਥੇਰੀ ਆ ਜੀ। ਆਡੀ ਦੂਰ ਤੋਂ ਬੰਦਾ ਪਛਾਣ ਲੈਂਦੀ ਆ ਮੈਂ।
ਕਿਤੇ ਆਹ ਨਿਗਾਹ ਦੀ ਤਾਂ ਐਨਕ ਤਾਂ ਨਹੀਂ ਲੱਗ ਗਈ ਤੇਰੇ?
ਨਾ ਜੀ, ਇਹ ਤਾਂ ਫੈਂਸੀ ਐਨਕ ਆ ਜੀ, ਬਾਹਰ ਤੋਂ ਆਈ ਹੋਈ ਆ।
ਹੈ ਤਾਂ ਠੀਕ।
ਸਾਡੇ ਰਿਸ਼ਤੇਦਾਰਾਂ ਨੇ ਭੇਜੀ ਆ ਜੀ।
ਕਿੰਨੇ ਕੁ ਦੀ ਆਈ ਆ ਇਹ?
ਪਤਾ ਨਹੀਂ ਜੀ, ਖਾਸੇ ਡਾਲਰਾਂ ਦੀ ਆ।
ਨਾ, ਇਹ ਬੰਦਿਆਂ ਵਾਲੀ ਵੀ ਮਿਲ ਜਾਂਦੀ ਆ?
ਮਿਲ ਜਾਂਦੀ ਹੋਣੀ ਜੀ, ਇਹ ਤਾਂ ਬਾਹਰਲੇ ਦੇਸ਼ ਤੋਂ ਆਈ ਆ ਜੀ।
ਉਹ ਹੈ ਤਾਂ ਪਰਸਨੈਲਿਟੀ ਜੀ ਆ।
ਹਾਂਜੀ, ਫਿਰ ਮੈਂ ਤਾਂ ਹੀ ਸਰ ਜੀ, ਮੈਂ ਕਿਹਾ ਹੁਣੀ ਤੋਂ ਮੈਂ ਐਨਕਾਂ ਉਨਕਾਂ ਲਾਣ ਸਿੱਖਾਂਗੀ ਹਨਾ, ਫਿਰ ਜੀਨ ਜੂਨ ਪਾ ਕੇ ਜਾਇਆ ਕਰੂੰਗੀ, ਤਾਂ ਹੀ ਫਿਰ ਬਾਹਰਲੇ ਦੇਸ਼ ਜਦ ਤੱਕ ਮੈਂ ਜਾਵਾਂਗੀ, ਫਿਰ ਮੇਰੀ ਚੰਗੀ ਪ੍ਰੈਕਟਿਸ ਹੋ ਜਾਊਗੀ, ਫਿਰ ਮੈਨੂੰ ਦਿੱਕਤ ਨਹੀਂ ਆਣੀ।
ਪਰ ਉਰੇ ਨਾ ਬੀਬੀ ਲਾ ਕੇ ਆਇਆ ਕਰੇ, ਆਪਣੇ ਨਾ ਸ਼ਹਿਰ ਕਨੀ ਨੂੰ ਲਾ ਕੇ ਜਾਇਆ ਕਰ।
ਉਹ ਤਾਂ ਸਰ ਜੀ ਵਧੀਆ ਲੱਗਦੀ ਹੈ ਇਹ ਲਾਈ ਹੋਈ, ਦੇਖੋ।
ਹਾਂ, ਅੱਜ ਤੈਨੂੰ ਬਹੁਤ ਦੋ ਲਾਈਨਾਂ ਸਿਖਾ ਤੀਆਂ, ਅੱਗੇ ਇੱਕ ਲਾਈਨ ਸਿਖਾਨੇ ਆ, ਬਹੁਤ ਆ।
ਹਾਂਜੀ, ਠੀਕ ਆ ਫਿਰ ਸਰ ਜੀ, ਮੈਂ ਜਾਵਾਂ ਹੁਣ?
ਹਾਂ, ਬਾਕੀ ਤੇਰੀ ਮਰਜ਼ੀ ਆ। ਠੀਕ ਆ, ਠੀਕ ਆ, ਠੀਕ ਆ। ਨਿਊ ਕਰੀਂ, ਫੀਸ ਟਾਈਮ ਨਾਲ ਦੇ ਜਾਇਆ ਕਰੋ ਭਾਈ, ਮੇਰਾ ਵੀ ਅੱਗੇ ਖਰਚਾ ਤੋਰਨਾ।
ਅੱਛਾ ਜੀ।
ਤੁਹਾਡੇ ਕੋਲ ਤਾਂ ਬਥੇਰੇ ਪੈਸੇ ਆ।
ਕਿੰਨੀ ਫੀਸ ਆ ਸਰ ਜੀ?
ਬਸ ਜ਼ਿਆਦਾ ਨਹੀਂ ਹੈਗੀ ਆਪਣੀ ਫੀਸ।
4000 ਕਹਿ ਰਹੇ ਸੀ ਤੁਸੀਂ?
ਹਾਂ, ਤੈਨੂੰ ਬਾਕੀ ਦੇ ਚਾਰ ਲੈਣੇ ਆ, ਤੈਨੂੰ 150 ਘੱਟ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ ਜੀ, ਇਹ ਠੀਕ ਆ ਸਰ ਜੀ, ਮੈਂ ਹੁਣ ਉਹ ਕਰ ਲਿਆ ਜੀ। ਤੇ ਉਹ ਪਿਛਲੇ ਵਾਲੀ ਲਾਈਨ, how dare you?
ਉਹ ਤੂੰ ਐਂ ਕਰ, ਛੱਡ ਦੇ ਉਹਨੂੰ, ਫੇਰ ਦੇਖਾਂਗੇ ਆਪਾਂ।
How dare you.
2 ਕੁ ਮਹੀਨੇ।
ਗੁੰਮ ਗਈ ਜੀ, ਕਿੱਥੇ ਲਿਖੀ ਹੋਈ ਹੈ, ਭੁੱਲ ਗਈ ਮੈਂ ਤਾਂ ਜੀ।
ਰਹਿਣ ਦੇ, ਰਹਿਣ ਦੇ, ਉਹ ਗੁੰਮ ਕੇ ਗੁੰਮ ਜਾਂਦੇ ਉਸ। ਆਹ ਵਾਲੀ ਯਾਦ ਕਰ ਲੈ ਤੂੰ, ਦੋ ਜਿਹੜੀਆਂ ਅੱਜ ਲਿਖਾਈਆਂ।
ਠੀਕ ਆ ਜੀ।
ਨਾਲੇ ਨੈਕਸਟ ਕਲਾਸ ਆ ਨਾ ਜਿਹੜੀ, ਅਗਲੀ ਕਲਾਸ ਉੱਥੇ ਹੀ ਲਾਵਾਂਗੇ ਆਪਾਂ, ਘਰੇ ਹੀ, ਇੱਥੇ ਨਾ ਆਇਆ ਕਰ।
ਕੋਈ ਨਾ ਸਰ ਜੀ।
ਹੋਰ?
ਠੀਕ ਆ ਜੀ ਫਿਰ।
ਠੀਕ ਆ, ਠੀਕ ਆ।
ਠੀਕ ਆ ਸਰ ਜੀ, ਮੈਂ ਜਾਨੀ ਆ।
ਠੀਕ ਆ, ਠੀਕ ਆ। ਚੰਗਾ, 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 ਜਾ। ਹਾਂ ਹਾਂ, ਕੈਸੇ ਕੈਸੇ ਪੱਲੇ ਪੈਂਦੇ ਆ। ਐਨਕਾਂ ਤਾਂ ਐਵੇਂ ਲਾ ਕੇ ਆਊਗੀ, ਸੂਟ ਪਾ ਕੇ, ਪਤਾ ਨਹੀਂ ਕਿੰਨੀ ਕੁ ਇੰਟੈਲੀਜੈਂਟ ਆ। ਪਰ ਨਾ ਕੋਈ ਸਵਾਲ ਆਂਦਾ, ਨਾ ਕੋਈ ਅੱਖਰ ਲਿਖਣਾ ਆਂਦਾ। ਦੋ ਅੱਖਰ ਤੇ ਸਿਖਾਏ ਤੇ ਅੱਜ, ਤਿੰਨ ਗਲਤ ਸਿੱਖ ਕੇ ਗਈ ਆ। ਬਸ ਸਰਿਆ ਪਿਆ ਇਸਕਾ। ਚਲੋ, ਆਪਾਂ ਨੇ ਕੀ ਕਰਨਾ।